ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲੋਕ ਗੁਰੂ ਕੇ ਲੰਗਰ ਵਿੱਚੋਂ ਦਾਲਾਂ, ਸਬਜ਼ੀਆਂ, ਖੀਰ ਜਾਂ ਹੋਰ ਪਦਾਰਥ ਲੈ ਕੇ ਆਉਂਦੇ ਨੇ ਜੀ, ਉਹਨਾਂ ਨਾਲ ਕੀ ਬਣਦਾ ਆ? ਜੇ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਉਹਨਾਂ ਨਾਲ ਕੀ ਵਾਪਰਦਾ ਆ। ਤੁਸੀਂ ਵੀ ਮੁੜ ਕੇ ਇਹੋ ਜਿਹੀ ਗਲਤੀ ਕਦੇ ਨਹੀਂ ਕਰੋਗੇ। ਸਭ ਤੋਂ ਪਹਿਲੀ ਗੱਲ ਜੀ, ਉਹ ਕਿਸੇ ਦਾ ਹਿੱਸਾ ਹੁੰਦਾ ਆ। ਹੋਰ ਸੰਗਤ ਆਉਂਦੀ ਆ, ਗੁਰੂ ਮਹਾਰਾਜ ਜੀ ਕਹਿੰਦੇ ਨੇ ਹੋਰ ਸੰਗਤ ਆਉਂਦੀ ਆ, ਉਹੀ ਲੰਗਰ ਕਿਸੇ ਹੋਰ ਦੇ ਮੂੰਹ ਵਿੱਚ ਪੈਂਦਾ ਆ, ਹਨਾ। ਜਿਹੜਾ ਆਪਾਂ ਉਹ ਘਰੇ ਲੈ ਆਉਂਦੇ ਆ, ਉਹਦਾ ਕੋਈ ਮੁੱਲ ਨਹੀਂ ਪੈਂਦਾ, ਉਹ ਘਰੇ ਆ ਕੇ ਵੇਸਟ ਹੀ ਜਾਂਦਾ, ਵਿਅਰਥ ਹੀ ਜਾਂਦਾ ਆ। ਤੁਸੀਂ ਜਦੋਂ ਇਹ ਪੂਰੀ ਵੀਡੀਓ ਸੁਣ ਲਵੋਗੇ ਤਾਂ ਤੁਹਾਨੂੰ ਪੂਰੀ ਗੱਲ ਸਮਝ ਆ ਜਾਵੇਗੀ, ਤੁਸੀਂ ਇਹ ਗਲਤੀ ਨਹੀਂ ਦੁਹਰਾਓਗੇ। ਇਸ ਦਾ ਕਾਰਨ ਕੀ ਬਣਦਾ ਆ ਜੀ? ਕੋਈ ਆਪਾਂ ਨੂੰ ਸੇਵਾਦਾਰ ਜਾਣਦਾ ਹੁੰਦਾ, ਉਹ ਆਪਾਂ ਨੂੰ ਆਖ ਦਿੰਦਾ ਵੀ ਲਿਆਓ ਤੁਹਾਡਾ ਡੋਲੂ ਆ, ਮੈਂ ਭਰ ਦੇਵਾਂ ਦਾਲ ਨਾਲ ਜਾਂ ਸਬਜ਼ੀ ਨਾਲ। ਬਹੁਤ ਲੋਕ ਪ੍ਰਸ਼ਾਦੇ ਵੀ ਲੈ ਕੇ ਆਉਂਦੇ ਨੇ, ਜੋ ਕਿ ਬਹੁਤ ਗਲਤ ਹੈ। ਉਹਦਾ ਹਰਜਾਨਾ ਜੀ ਫਿਰ ਭਰਨਾ ਪੈਂਦਾ ਆ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਵੀ ਬਚਨ ਕੀਤੇ ਹੋਏ ਨੇ ਵੀ ਜਿਹੜੇ ਲੋਕ ਲੰਗਰ ਵਿੱਚੋਂ ਇਹ ਸਾਰੇ ਪਦਾਰਥ ਲੈ ਕੇ ਆਉਂਦੇ ਨੇ, ਫਿਰ ਉਹਨਾਂ ਨਾਲ ਬਣਦਾ ਕੀ ਆ ਜੀ? ਆਪਾਂ ਤੁਹਾਨੂੰ ਇੱਕ ਸਾਖੀ ਰਾਹੀਂ ਦੱਸਾਂਗੇ ਜੀ, ਤੁਹਾਨੂੰ ਪੂਰੀ ਗੱਲ ਸਮਝ ਆ ਜਾਵੇਗੀ। ਗੁਰੂ ਮਹਾਰਾਜ ਦੇ ਵੀ ਬਚਨ ਕੀਤੇ ਹੋਏ ਨੇ ਜੀ ਕਿ ਵੰਡ ਕੇ ਛਕੋ, ਪਰਾਇਆ ਧਨ ਕਦੇ ਨਾ ਖਾਓ, ਪਰਾਈ ਕਮਾਈ, ਹੱਕ ਹਲਾਲ ਦੀ ਕਮਾਈ ਖਾਓ, ਕਿਸੇ ਦੀ ਕਮਾਈ ਨਾ ਖਾਓ। ਇਸੇ ਤਰ੍ਹਾਂ ਜੀ ਕੀ ਹੋਇਆ, ਇੱਕ ਵਾਰ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਤੇ ਇੱਕ ਮਦਾਰੀ ਨੇ ਆ ਕੇ ਬੇਨਤੀ ਕੀਤੀ ਸਿੱਖਾਂ ਨੂੰ ਕਿ ਵੀ ਅਸੀਂ ਆਪਦਾ ਤਮਾਸ਼ਾ ਦਿਖਾਉਣਾ ਚਾਹੁੰਦੇ ਹਾਂ, ਗੁਰੂ ਸਾਹਿਬ ਨੂੰ ਬੇਨਤੀ ਕਰੋ। ਤੇ ਸਿੱਖ ਗਏ ਜੀ, ਸਿੱਖਾਂ ਨੇ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਮਦਾਰੀ ਆਇਆ ਆਪਦਾ ਤਮਾਸ਼ਾ ਦਿਖਾਉਣ ਲਈ, ਉਹ ਬੇਨਤੀ ਕਰ ਰਿਹਾ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਕਹਿੰਦੇ ਕੋਈ ਗੱਲ ਨਹੀਂ ਭਾਈ, ਆਪਾਂ ਦੇਖ ਲਵਾਂਗੇ ਤਮਾਸ਼ਾ। ਜਦੋਂ ਭਾਈ ਸਾਰੇ ਇਕੱਠੇ ਹੋਏ, ਸਿੱਖ ਸੰਗਤਾਂ ਇਕੱਠੀਆਂ ਹੋਈਆਂ, ਪਰ ਸਾਰੇ ਬਹੁਤ ਹੈਰਾਨ ਸੀ ਵੀ ਸਾਰੇ ਜੱਗ ਦਾ ਤਮਾਸ਼ਾ ਬਣਾਉਣ ਵਾਲਾ ਇੰਨੀ ਛੇਤੀ ਕਿਵੇਂ ਤਿਆਰ ਹੋ ਗਿਆ ਤਮਾਸ਼ਾ ਦੇਖਣ ਲਈ। ਮਦਾਰੀ ਨੇ ਬੇਨਤੀ ਕੀਤੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਵੀ ਜੇ ਤੁਸੀਂ ਮੇਰਾ ਤਮਾਸ਼ਾ ਦੇਖ ਲਵੋਗੇ, ਮੇਰੀ ਰੋਜੀ ਰੋਟੀ ਹੈ ਜਿਹੜੀ ਉਹ ਚੱਲਦੀ ਰਹਿ ਜਾਵੇਗੀ। ਸੰਗਤਾਂ ਦਾ ਇਕੱਠ ਹੋਇਆ, ਸਾਰੇ ਤਮਾਸ਼ਾ ਦੇਖਣ ਨੂੰ ਇਕੱਠੇ ਹੋਏ, ਸਾਰੇ ਤਮਾਸ਼ਾ ਵੇਖ ਰਹੇ ਸੀ। ਤਾਂ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਚੌਰ ਸੀ ਨਾ, ਕੀਰਤਨੀਆ ਸਿੰਘ, ਉਹ ਤਮਾਸ਼ਾ ਦੇਖ ਕੇ ਬਹੁਤ ਉੱਚੀ ਉੱਚੀ ਹੱਸ ਰਿਹਾ ਸੀ। ਜਦੋਂ ਉਹ ਉੱਚੀ ਉੱਚੀ ਹੱਸ ਰਿਹਾ ਸੀ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹਨੂੰ ਪੁੱਛਣ ਲੱਗੇ ਵੀ ਭਾਈ ਤੂੰ ਇੰਨਾ ਉੱਚੀ ਉੱਚੀ ਕਿਉਂ ਹੱਸ ਰਿਹਾ ਆ? ਤਾਂ ਜਿਹੜਾ ਕੀਰਤਨੀਆ ਸੀ ਜੀ ਉਹ ਕਹਿਣ ਲੱਗਿਆ, ਕਹਿੰਦਾ ਦੇਖੋ ਜੀ, ਐਡਾ ਵੱਡਾ ਰਿੱਛ ਹੋ ਕੇ ਇੱਕ ਮਦਾਰੀ ਦੇ ਉਂਗਲਾਂ ਤੇ ਇਸ਼ਾਰਿਆਂ ਤੇ ਨੱਚ ਰਿਹਾ ਹੈ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਦੀ ਜਿਵੇਂ ਕਲਾ ਵਰਤਾਈ ਜੀ, ਉਹਨਾਂ ਨੇ ਬ੍ਰਹਮ ਗਿਆਨ 'ਚ ਆਪਦੀ ਝਾਤੀ ਮਾਰੀ ਝਾਤੀ ਮਾਰ ਕੇ ਉਹਨਾਂ ਨੇ ਕਿਹਾ, ਕਹਿੰਦੇ ਤੈਨੂੰ ਪਤਾ ਕੀਰਤਨੀਆ ਸਾਹਿਬ ਇਹ ਕੌਣ ਹੈ? ਤਾਂ ਕੀਰਤਨੀਆ ਸਾਹਿਬ ਕਹਿਣ ਲੱਗਿਆ, ਕਹਿੰਦਾ ਨਹੀਂ ਮਹਾਰਾਜ ਜੀ, ਮੈਨੂੰ ਨਹੀਂ ਪਤਾ ਇਹ ਕੌਣ ਹੈ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ, ਕਹਿੰਦੇ ਭਾਈ ਇਹ ਤੇਰਾ ਪਿਤਾ ਹੀ ਹੈ। ਤਾਂ ਜਿਹੜਾ ਕੀਰਤਨੀਆ ਸੀ ਉਹ ਥੋੜ੍ਹਾ ਜਿਹਾ ਉਦਾਸ ਹੋ ਗਿਆ। ਉਦਾਸ ਹੋ ਕੇ ਜੀ ਉਹ ਕਹਿਣ ਲੱਗਿਆ, ਕਹਿੰਦੇ ਬਾਬਾ ਜੀ ਵੀ ਮੇਰੇ ਪਿਤਾ ਨੇ ਤਾਂ ਤੁਹਾਡੇ ਪਿਤਾ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਦੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਹੁਤ ਸੇਵਾ ਕੀਤੀ ਸੀ। ਜੇ ਸੇਵਾ ਕਰਨ ਦਾ ਇਹੀ ਫਲ ਮਿਲਦਾ ਆ, ਉਹਨਾਂ ਨੂੰ ਰਿੱਛ ਦੀ ਜੂਨੀ ਮਿਲੀ ਆ, ਤਾਂ ਫਿਰ ਮੈਨੂੰ ਤਾਂ ਬਾਂਦਰ ਦੀ ਜੂਨੀ ਮਿਲੇਗੀ। ਗੁਰੂ ਸਾਹਿਬ ਕਹਿਣ ਲੱਗੇ, ਕਹਿੰਦੇ ਭਾਈ ਗੱਲ ਤਾਂ ਤੇਰੀ ਠੀਕ ਹੈ, ਪਰ ਤੇਰੇ ਪਿਤਾ ਨੇ ਸੇਵਾ ਤਾਂ ਕੀਤੀ ਸੀ, ਪਰ ਨਾਲ ਦੀ ਨਾਲ ਉਹਨੇ ਇੱਕ ਗਲਤੀ ਵੀ ਕੀਤੀ ਸੀ। ਤਾਂ ਸਾਰੀ ਸੰਗਤਾਂ ਕਹਿਣ ਲੱਗੀਆਂ, ਬਾਬਾ ਜੀ ਨੂੰ ਅਰਦਾਸ ਬੇਨਤੀ ਕਰਨ ਲੱਗੀਆਂ, ਕਹਿੰਦੇ ਬਾਬਾ ਜੀ ਥੋੜ੍ਹਾ ਜਿਹਾ ਚਾਨਣ ਪਾਓ ਇਸ ਗੱਲ ਬਾਰੇ। ਤਾਂ ਗੁਰੂ ਸਾਹਿਬ ਬਚਨ ਕਰਨ ਲੱਗੇ, ਕਹਿੰਦੇ ਭਾਈ ਜਦੋਂ ਤੇਰਾ ਪਿਤਾ ਸੇਵਾ ਕਰ ਰਿਹਾ ਸੀਗਾ, ਉਹ ਕੜਾਹ ਪ੍ਰਸ਼ਾਦ ਵੰਡ ਰਿਹਾ ਸੀਗਾ, ਤਾਂ ਉੱਥੋਂ ਭਾਈ ਧੰਨਾ ਜੀ ਦੀ ਭਗਤੀ ਬਹੁਤ ਸੀ ਜੀ। ਕਹਿੰਦੇ ਉੱਥੋਂ ਦੀ ਭਾਈ ਧੰਨਾ ਲੰਘ ਰਹੇ ਸੀ। ਭਾਈ ਧੰਨਾ ਜਦੋਂ ਆਪਦੇ ਗੱਡੇ ਤੇ ਲੰਘ ਰਹੇ ਸੀ, ਉਹਨਾਂ ਨੇ ਦੇਖਿਆ ਵੀ ਕੜਾਹ ਪ੍ਰਸ਼ਾਦ ਵਰਤ ਰਹੀ ਆ। ਉਹ ਗੱਡੇ ਤੋਂ ਉਤਰ ਕੇ ਕੜਾਹ ਪ੍ਰਸ਼ਾਦ ਲੈਣ ਲਈ ਆਏ। ਤਾਂ ਤੇਰੇ ਪਿਤਾ ਸੋਭਾ ਰਾਮ ਨੇ ਕੀ ਕੀਤਾ, ਜਦੋਂ ਉਹ ਦੇਗ ਲੈਣ ਲਈ ਉਹਨੇ ਹੱਥ ਮੂਹਰੇ ਕਰੇ, ਤਾਂ ਤੇਰੇ ਪਿਤਾ ਸੋਭਾ ਰਾਮ ਨੇ ਪਾਸਾ ਵੱਟ ਕੇ ਮੂੰਹ ਨੂੰ ਹੁੰਗਾਰਾ ਮਾਰ ਕੇ ਪਰੇ ਨੂੰ ਕਰ ਲਿਆ। ਜਿਹੜਾ ਭਾਈ ਕਹਿੰਦੇ ਧੰਨਾ ਸੀ, ਉਹ ਫੇਰ ਦੁਬਾਰਾ ਉੱਠ ਕੇ ਉਹਦੇ ਵੱਲੀ ਮੂੰਹ ਕਰਕੇ ਇੱਧਰ ਨੂੰ ਆਇਆ। ਹੋਇਆ ਕੀ ਸੀ ਜੀ, ਉਹ ਜਦੋਂ ਗੱਡੇ ਤੇ ਆ ਰਿਹਾ ਸੀ ਨਾ, ਧੂੜ ਇੰਨੀ ਜ਼ਿਆਦਾ ਉੱਡ ਰਹੀ ਸੀ, ਉਹਦੇ ਕੱਪੜੇ ਸਾਰੇ ਲਿਬੜੇ ਹੋਏ ਸੀ, ਮਤਲਬ ਕਿ ਮਿੱਟੀ ਨਾਲ ਭਰੇ ਹੋਏ ਸੀ ਉਹਦੇ ਕੱਪੜੇ। ਜਦੋਂ ਭਾਈ ਧੰਨਾ ਜੀ ਉੱਠ ਕੇ ਸੋਭਾ ਰਾਮ ਦੇ ਦੂਜੇ ਪਾਸੇ ਹੋ ਕੇ ਦੇਗ ਲੈਣ ਲੱਗੇ, ਤਾਂ ਜਿਹੜਾ ਤੁਹਾਡੇ ਪਿਤਾ ਸੀ ਨਾ ਸੋਭਾ ਰਾਮ, ਉਹ ਕਹਿਣ ਲੱਗੇ, ਉਹਨਾਂ ਨੇ ਫੇਰ ਹੁੰਗਾਰਾ ਮਾਰ ਕੇ ਮੂੰਹ ਪਾਸੇ ਨੂੰ ਕਰ ਲਿਆ। ਜਿਹੜਾ ਭਾਈ ਧੰਨਾ ਜੀ ਸੀ ਉਹ ਕਹਿਣ ਲੱਗੇ, ਕਹਿੰਦੇ ਵਾਹਿਗੁਰੂ ਜੀ ਛੇਤੀ ਪ੍ਰਸ਼ਾਦ ਦਿਓ, ਮੇਰਾ ਗੱਡਾ ਅੱਗੇ ਲੰਘ ਰਿਹਾ ਆ, ਮੈਂ ਪ੍ਰਸ਼ਾਦ ਲੈ ਕੇ ਆਪਦੇ ਗੱਡੇ ਵੱਲ ਨੂੰ ਜਾਣਾ ਆ। ਤਾਂ ਕਹਿੰਦੇ ਉਹ ਜਿਹੜਾ ਗੱਡੇ ਵਿੱਚ ਸੀ ਜੀ, ਉਹ ਅਨਾਜ ਲੈ ਕੇ ਜਾ ਰਿਹਾ ਸੀਗਾ ਭਾਈ ਧੰਨਾ ਜੀ। ਕਹਿੰਦੇ ਜਿਹੜਾ ਤੇਰਾ ਪਿਤਾ ਸੀ ਨਾ ਸੋਭਾ ਰਾਮ, ਕਹਿੰਦੇ ਉਹਨੇ ਹੰਗੂਰਾ ਮਾਰ ਕੇ ਕਿਹਾ, ਕੀ ਤੂੰ ਰਿੱਛਾਂ ਵਾਂਗੂ ਟੱਪੀ ਜਾ ਰਿਹਾ? ਕਹਿੰਦੇ ਜੀ ਜਦੋਂ ਪ੍ਰਸ਼ਾਦ ਵਰਤਾ ਰਿਹਾ ਸੀ, ਉਹਦਾ ਕਿਣਕਾ ਆਪਾਂ ਤੁਸੀਂ ਦੇਖਿਆ ਹੋਣਾ ਨਾ, ਜਦੋਂ ਆਪਾਂ ਪ੍ਰਸ਼ਾਦ ਵੰਡ ਰਹੇ ਹੁੰਦੇ ਨੇ ਆਪਾਂ ਨੂੰ, ਤਾਂ ਉਹਦੇ ਜਿਹੜੇ ਕਿਣਕੇ ਉਹ ਨੀਚੇ ਗਿਰ ਜਾਂਦੇ ਨੇ। ਉਹਨੇ ਉਹੀ ਕਿਣਕਾ ਚੱਕਿਆ ਤੇ ਮੂੰਹ ਵਿੱਚ ਪਾਇਆ, ਤੇ ਮੂੰਹ ਵਿੱਚ ਪਾ ਕੇ ਉਹ ਕਹਿਣ ਲੱਗਿਆ, ਕਹਿੰਦਾ ਧੰਨ ਗੁਰੂ ਜੀ। ਤੇ ਉਹਨੇ ਜਾਣ ਲੱਗੇ ਨੇ ਕਿਹਾ, ਫਿਰ ਉਹਨੇ ਬਚਨ ਕੀਤਾ, ਕਹਿੰਦਾ ਰਿੱਛ ਮੈਂ ਨਹੀਂ ਆ, ਰਿੱਛ ਤਾਂ ਤੂੰ ਆ। ਇਹ ਕਹਿ ਕੇ ਜੀ ਉਹ ਉੱਥੋਂ ਚਲ ਗਿਆ। ਕਹਿੰਦੇ ਤੇਰੇ ਪਿਤਾ ਨੇ ਇਹ ਗਲਤੀ ਕੀਤੀ ਸੀ, ਉਹ ਵਾਰ-ਵਾਰ ਹੱਥ ਫੈਲਾ ਰਿਹਾ ਸੀ ਦੇਗ ਲੈਣ ਲਈ, ਆਪਦਾ ਹਿੱਸਾ ਲੈ ਰਿਹਾ ਸੀ, ਪਰ ਤੇਰੇ ਪਿਤਾ ਨੇ ਅਹੰਕਾਰ ਦਿਖਾਇਆ, ਉਹਨੂੰ ਕਹਿੰਦੇ ਉਹ ਦੇਗ ਜਿਹੜਾ ਉਹ ਪ੍ਰਸ਼ਾਦ ਸੀ, ਕੜਾਹ ਪ੍ਰਸ਼ਾਦ ਨਹੀਂ ਦਿੱਤੀ। ਕਹਿੰਦੇ ਫਿਰ ਜੀ ਉਹ ਜਾਂਦਾ ਹੋਇਆ ਬਚਨ ਕਰਕੇ ਗਿਆ ਸੀ ਵੀ ਰਿੱਛ ਤਾਂ ਤੂੰ ਆ, ਕਹਿੰਦਾ ਤਾਂ ਫਿਰ ਤੇਰੇ ਪਿਤਾ ਨੂੰ ਜਿਹੜੀ ਜੂਨ ਮਿਲੀ, ਕਹਿੰਦੇ ਉਹ ਰਿੱਛ ਦੀ ਜੂਨ ਮਿਲੀ।
ਜਿਹੜਾ ਭਾਈ ਕੀਰਤਨੀਆ ਸੀ, ਫਿਰ ਉਹ ਥੋੜ੍ਹਾ ਜਿਹਾ ਉਦਾਸ ਹੋ ਗਿਆ ਤੇ ਕਹਿਣ ਲੱਗਿਆ, ਕਹਿੰਦੇ ਮਹਾਰਾਜ ਜੀ, ਤੁਸੀਂ ਤਾਂ ਬਖਸ਼ਣਹਾਰ ਹੋ, ਸਾਰੀ ਸ੍ਰਿਸ਼ਟੀ ਦੇ ਸਿਰਜਣਹਾਰ ਹੋ, ਤੁਸੀਂ ਮੇਰੇ ਪਿਤਾ ਦੀ ਗਤੀ ਕਰ ਦਿਓ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਨਾਂ ਦੀ ਬੇਨਤੀ ਕਬੂਲ ਕੀਤੀ। ਬੇਨਤੀ ਕਬੂਲ ਕਰਨ ਤੋਂ ਉਪਰੰਤ ਉਹਨਾਂ ਨੇ ਜਿਹੜਾ ਮਦਾਰੀ ਸੀ, ਮਦਾਰੀ ਨੂੰ ਜੀ ਉਹ ਤੋਂ ਰਿੱਛ ਖਰੀਦ ਕੇ ਇਦੂੰ ਬਾਅਦ ਜੀ ਉਹਨੂੰ ਜਲ ਛਕਾਇਆ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ, ਕਹਿੰਦੇ ਭਾਈ ਜਲ ਲੈ ਕੇ ਆਓ। ਬਾਣੀਆਂ ਪੜ੍ਹੀਆਂ। ਬਾਣੀ ਪੜ੍ਹਨ ਉਪਰੰਤ ਕਹਿੰਦੇ ਜਿਹੜੀ ਰਿੱਛ ਦੇ ਸਰੀਰ ਚੋਂ ਭਾਈ ਸੋਭਾ ਰਾਮ ਦੀ ਆਤਮਾ ਸੀ, ਉਹ ਨਿਕਲ ਕੇ ਬਾਹਰ ਆ ਗਈ ਤੇ ਭਾਈ ਸੋਭਾ ਰਾਮ ਦੀ ਆਤਮਾ ਨੇ ਗੁਰੂ ਗੋਬਿੰਦ ਸਾਹਿਬ ਨੂੰ ਨਮਸਕਾਰ ਕੀਤੀ ਤੇ ਆਪਦੀ ਗਲਤੀ ਦਾ ਉਹਨੂੰ ਅਹਿਸਾਸ ਹੋਇਆ, ਆਪਦੀ ਭੁੱਲ ਬਖਸ਼ਾਈ। ਇੱਥੋਂ ਜੀ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ? ਉਹਨੂੰ ਸਿਰਫ ਇੰਨਾ ਕੁ ਕਰਨ ਦੀ ਐਡੀ ਵੱਡੀ ਸਜ਼ਾ ਮਿਲੀ ਜੀ। ਆਪਾਂ ਨੂੰ ਜਦੋਂ ਕੋਈ ਸੇਵਾਦਾਰ ਜਾਣਦਾ ਹੁੰਦਾ, ਆਪਾਂ ਕਹਿ ਦਿੰਦੇ ਹਾਂ, ਉਹ ਆਪਾਂ ਨੂੰ ਕਹਿ ਦਿੰਦਾ ਵੀ ਮੈਂ ਤੁਹਾਨੂੰ ਖੀਰ ਪਾ ਦੇਵਾਂ ਜਾਂ ਪ੍ਰਸ਼ਾਦੇ ਦੇ ਦੇਵਾਂ ਜਾਂ ਸਬਜ਼ੀ ਜਾਂ ਹੋਰ ਪਦਾਰਥ, ਆਪਾਂ ਲੈ ਕੇ ਘਰ ਆ ਜਾਂਦੇ ਹਾਂ। ਕਈ ਵਿਚਾਰੀਆਂ ਭੋਲੀਆਂ ਮਾਵਾਂ ਇੰਨੀਆਂ ਭੋਲੀਆਂ ਹੁੰਦੀਆਂ ਨੇ ਨਾ, ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਘਰੇ ਸਾਡੇ ਪੋਤੇ ਬੈਠੇ ਨੇ ਜਾਂ ਪੋਤੀਆਂ ਬੈਠੀਆਂ ਨੇ ਜਾਂ ਉਹਨਾਂ ਦੇ ਦੋਹਤੇ ਦੋਹਤੀਆਂ ਆਏ ਹੁੰਦੇ ਨੇ, ਹਨਾ, ਜਾਂ ਮਾਵਾਂ ਪਿਓਆਂ ਨੂੰ ਹੁੰਦਾ ਵੀ ਸਾਡੇ ਘਰੇ ਬੱਚੇ ਬੈਠੇ ਨੇ। ਤੁਸੀਂ ਇਹ ਗਲਤੀ ਜੀ ਭੁੱਲ ਕੇ ਨਾ ਕਰੋ, ਭੁੱਲ ਕੇ ਵੀ ਨਾ ਕਰੋ, ਤਾਂ ਬਹੁਤ ਵੱਡਾ ਹਰਜਾਨਾ ਭੁਗਤਣਾ ਪੈ ਸਕਦਾ ਜੀ। ਉੱਥੇ ਜਾ ਕੇ ਤੁਸੀਂ ਛਕ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਜਦੋਂ ਤੁਸੀਂ ਘਰ ਨੂੰ ਡੋਲੂ ਭਰਾ ਕੇ ਲੈ ਕੇ ਆਉਂਦੇ ਹੋ ਨਾ, ਕਿਸੇ ਦਾ ਹਿੱਸਾ ਤੁਸੀਂ ਲੈ ਆਉਂਦੇ ਹੋ। ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਅਕਸਰ ਕਹਿੰਦੇ ਹੁੰਦੇ ਸੀ, ਕਹਿੰਦੇ ਜੀ ਜਿਹੜਾ ਲੰਗਰ ਚੋਂ ਐਦਾਂ ਪਦਾਰਥ ਘਰੇ ਲੈ ਕੇ ਆਉਂਦੇ ਆ, ਉਹਨਾਂ ਨੂੰ ਫਿਰ ਭੁਗਤਣਾ ਪੈਂਦਾ ਆ ਇੱਕ ਦਿਨ। ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਜੀ ਬਚਨ ਕਰਦੇ ਸੀ, ਕਹਿੰਦੇ ਤੁਸੀਂ ਜਦੋਂ ਵੀ ਪ੍ਰਸ਼ਾਦਾ ਛਕਣ ਬੈਠੋ, ਇੱਕ ਪ੍ਰਸ਼ਾਦਾ ਛਕ ਕੇ ਉਸ ਤੋਂ ਉਪਰੰਤ ਤੁਸੀਂ ਜਪਜੀ ਸਾਹਿਬ ਦਾ ਪਾਠ ਕਰੋ, ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਵੀ ਜੋ ਤੁਸੀਂ ਮੈਨੂੰ ਦਿੱਤਾ, ਜੋ ਮੈਂ ਛਕਿਆ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। ਆਪਾਂ ਜੀ ਗੁਰੂ ਤੋਂ ਬੇਮੁਖ ਹੋ ਗਏ ਆ। ਜਦੋਂ ਗੁਰੂ ਤੋਂ ਬੇਮੁਖ ਹੋ ਜਾਂਦੇ ਆ, ਫਿਰ ਉਹੋ ਜਿਹੀਆਂ ਹੀ ਦਾਤਾਂ ਮਿਲਦੀਆਂ ਨੇਗੀਆਂ। ਜਦੋਂ ਭਾਈ ਸੋਭਾ ਰਾਮ ਨੂੰ ਉਹਨਾਂ ਨੇ ਉਹਨਾਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਦੇਣ ਤੋਂ ਮਨਾ ਕਰਿਆ ਨਾ, ਥੋੜ੍ਹਾ ਜਿਹਾ ਅਹੰਕਾਰ ਦਿਖਾਇਆ, ਤਾਂ ਸੋਭਾ ਰਾਮ ਨੇ ਜੀ ਇੱਕੋ ਗੱਲ, ਉਹ ਕਿਣਕਾ ਮੂੰਹ 'ਚ ਪਾ ਕੇ ਇੱਕ ਗੱਲ ਕਹੀ ਸੀ, ਕਹਿੰਦਾ ਰਿੱਛ ਮੈਂ ਨਹੀਂ ਹੈਗਾ, ਰਿੱਛ ਤੂੰ ਆ, ਮੈਂ ਤਾਂ ਗੁਰੂ ਦਾ ਸਿੰਘ ਆ, ਮੈਂ ਗੁਰੂ ਦਾ ਸਿੱਖ ਆ। ਤੇ ਆਪਾਂ ਸਾਰਾ ਕੁਝ ਹੁੰਦੇ ਹੋਏ ਵੀ ਜੀ ਆਪਾਂ ਗੁਰੂ ਤੋਂ ਬੇਮੁਖ ਹੋਏ ਫਿਰਦੇ ਹਾਂ। ਕਦੇ ਵੀ ਤੁਸੀਂ ਇਹ ਗਲਤੀ ਨਾ ਕਰੋ। ਮੇਰੀਆਂ ਸਾਰੀਆਂ ਭੈਣਾਂ ਜਾਂ ਵੀਰਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ, ਤੁਸੀਂ ਲੰਗਰ ਪ੍ਰਸ਼ਾਦਾ ਛਕੋ, ਉੱਥੇ ਛਕ ਕੇ ਅਰਦਾਸ ਬੇਨਤੀ ਕਰੋ, ਇੱਕ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ ਜੀ। ਕਈ ਭੈਣਾਂ ਹੁੰਦੀਆਂ ਨੇ ਜੀ, ਘਰੇ ਲੈ ਆਉਂਦੀਆਂ ਨੇ, ਲੈ ਵੀ ਆਉਂਦੀਆਂ ਨੇ, ਲੋੜ ਤੋਂ ਵੱਧ ਲੈ ਆਉਂਦੀਆਂ ਨੇ, ਪਰ ਲਿਆ ਕੇ ਕਈ ਵਾਰੀ ਨਹੀਂ ਖਾਧਾ ਜਾਂਦਾ ਜੀ। ਮੈਂ ਬਹੁਤ ਘਰ ਐਦਾਂ ਦੇ ਦੇਖੇ ਨੇ ਜਿਹੜੇ ਫਿਰ ਉਹ ਵਿਅਰਥ ਜਾਂਦਾ ਆ, ਅਵਾਰਾ ਪਸ਼ੂਆਂ ਨੂੰ ਪਾ ਦਿੱਤਾ ਜਾਂਦਾ ਉਹ ਲੰਗਰ, ਜਾਂ ਅਵਾਰਾ ਜਾਨਵਰਾਂ ਨੂੰ ਉਹ ਲੰਗਰ ਪਾ ਦਿੱਤਾ ਜਾਂਦਾ।
ਜਦੋਂ ਫਿਰ ਗੁਰੂ ਘਰ ਆ ਕੇ ਕੋਈ ਵੀ ਸਿੱਖ ਸੰਗਤ ਜਾਂ ਕੋਈ ਵੀ ਆ ਕੇ ਬਾਹਰੋਂ ਕਹਿੰਦਾ ਨਾ, ਵਾਹਿਗੁਰੂ ਜੀ ਸਾਨੂੰ ਪ੍ਰਸ਼ਾਦਾ ਛਕਾ ਦਿਓ, ਤਾਂ ਫਿਰ ਆਪਾਂ ਕਹਿ ਦਿੰਦੇ ਜੀ ਪ੍ਰਸ਼ਾਦਾ ਤਾਂ ਵੱਧ ਗਿਆ ਆ, ਵੀ ਜਾਣੀ ਖਤਮ ਹੋ ਗਿਆ ਆ ਕਹਿਣ ਦਾ ਭਾਵ। ਜਦੋਂ ਕਿ ਜੀ ਤੁਸੀਂ ਇੱਕ ਗੱਲ ਦੇਖੋ, ਜਦੋਂ ਆਪਾਂ ਗੁਰੂ ਕੇ ਲੰਗਰ 'ਚ ਜਾਂਦੇ ਆ ਨਾ, ਬਹੁਤ ਲੋਕ ਸੇਵਾ ਕਰਦੇ ਆ ਉੱਥੇ, ਹਨਾ। ਕਹਿੰਦੇ ਜੀ ਸੇਵਾ ਆਪਾਂ ਕਰਨੀ ਨਹੀਂ ਹੈਗੀ, ਪਰ ਲੰਗਰ ਛਕ ਕੇ ਘਰੇ ਆ ਜਾਣਾ ਆ। ਇਹ ਬਹੁਤ ਵੱਡਾ ਮਹਾਪਾਪ ਹੈ ਜੀ। ਕਹਿੰਦੇ ਜੀ ਜਦੋਂ ਗੁਰੂ ਕੇ ਲੰਗਰ ਵਿੱਚ ਲੋਕ ਸੇਵਾ ਕਰਦੇ ਨੇ, ਉਹ ਆਪਦੀਆਂ ਅਰਦਾਸ ਭਾਵਨਾਵਾਂ ਲੈ ਕੇ ਆਉਂਦੇ ਨੇ, ਤਾਂ ਅਰਦਾਸ ਕਰਾ ਕੇ ਜੀ ਉਹ ਜਾਂਦੇ ਨੇ। ਜਦੋਂ ਆਪਾਂ ਲੋੜ ਤੋਂ ਵੱਧ ਲੰਗਰ ਆਪਣੇ ਘਰ ਨੂੰ ਲੈ ਕੇ ਆਉਂਦੇ ਹਾਂ, ਲੋੜ ਤੋਂ ਵੱਧ ਲੰਗਰ ਛਕਦੇ ਹਾਂ, ਕਹਿੰਦੇ ਜੀ ਫਿਰ ਉਹਦਾ ਭਾਰ ਆਪਣੇ ਸਿਰ ਤੇ ਹੋ ਜਾਂਦਾ ਆ। ਇਸ ਲਈ ਇਹ ਗਲਤੀਆਂ ਭੁੱਲ ਕੇ ਨਾ ਕਰੋ ਵੀ ਤੁਹਾਨੂੰ ਸਾਰੀ ਜ਼ਿੰਦਗੀ ਪਛਤਾਉਣਾ ਪਵੇ। ਗੁਰੂ ਸਾਹਿਬ ਨੇ ਬਹੁਤ ਵੱਡੀ ਉਦਾਹਰਨ ਦੇ ਕੇ ਆਪਾਂ ਨੂੰ ਸਮਝਾਇਆ ਆ, ਕਿਸੇ ਦਾ ਹੱਕ ਮਾਰੋ ਨਾ, ਵੰਡ ਕੇ ਛਕੋ, ਹਨਾ ਜੀ, ਹੱਕ ਹਲਾਲ ਦੀ ਕਮਾਈ ਕਰਕੇ ਖਾਓ। ਕਿਉਂਕਿ ਕਈਆਂ ਭੈਣਾਂ ਨੂੰ ਐ ਹੁੰਦਾ ਵੀ ਚਲੋ ਗੁਰੂ ਘਰੇ ਅੱਜ ਲੰਗਰ ਬਣਿਆ ਆ, ਮਾਵਾਂ ਚਲ ਜਾਂਦੀਆਂ ਨੇ, ਉਹ ਆਪ ਛਕ ਆਉਂਦੀ, ਉਹਨਾਂ ਨੂੰ ਐ ਹੁੰਦਾ ਵੀ ਘਰ ਦੇ ਜੀਆਂ ਨੂੰ ਲੈ ਜਾਈਏ। ਕੀ ਗੱਲ ਜੀ, ਆਪਾਂ ਹਰ ਰੋਜ਼ ਘਰੇ ਪ੍ਰਸ਼ਾਦਾ ਪਾਣੀ ਆਪਣੇ ਤਿਆਰ ਹੁੰਦਾ, ਜੇ ਆਪਾਂ ਇੱਕ ਦਿਨ ਹੋਰ ਬਣਾ ਲਾਂਗੇ ਤਾਂ ਕੀ ਹੋ ਜਾਊਗਾ? ਜਾਂ ਫਿਰ ਜੇ ਤੁਹਾਡੇ ਮਨ ਦੀ ਇੰਨੀ ਭਾਵਨਾ, ਤੁਸੀਂ ਜਾਓ, ਜਾ ਕੇ ਸੇਵਾ ਕਰੋ, ਨਾਲੇ ਲੰਗਰ ਪ੍ਰਸ਼ਾਦਾ ਛਕ ਕੇ ਆਓ, ਨਾਲੇ ਗੁਰੂ ਦੀ ਸੇਵਾ ਲਓ, ਨਾਲੇ ਮੇਵਾ ਲਓ ਜੀ, ਨਾਲੇ ਤੁਸੀਂ ਪ੍ਰਸ਼ਾਦਾ ਛਕ ਆਓ। ਗੁਰੂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਅਕਸਰ ਹੀ ਕਹਿੰਦੇ ਨੇ, ਕਹਿੰਦੇ ਜੀ ਜਦੋਂ ਵੀ ਤੁਸੀਂ ਪ੍ਰਸ਼ਾਦਾ ਛਕਿਆ, ਇੱਕ ਪ੍ਰਸ਼ਾਦਾ ਛਕਿਆ ਤਾਂ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਆਓ, ਦੋ ਪ੍ਰਸ਼ਾਦੇ ਛਕੇ ਨੇ ਤਾਂ ਦੋ ਜਪਜੀ ਸਾਹਿਬ ਦੇ ਪਾਠ ਕਰਕੇ ਆਓ। ਵਾਹਿਗੁਰੂ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।